ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਤੇ ਬਟਾਲਾ ਦੇ ਨੌਜਵਾਨ ਵਿਧਾਇਕ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਵੱਲੋਂ ਬਟਾਲਾ ਸ਼ਹਿਰ ਅੰਦਰ ਕਰਵਾਏ ਜਾ ਰਹੇ ਵਿਕਾਸ ਕੰਮਾਂ ਨੂੰ ਅੱਗੇ ਵਧਾਉਂਦਿਆਂ ਅੱਜ 94 ਲੱਖ ਰੁਪਏ ਦੀ ਲਾਗਤ ਦੇ ਨਾਲ ਹੰਸਲੀ ਪੁਲ ਜਲੰਧਰ ਤੋਂ ਬਾਈਪਾਸ ਬਟਾਲਾ ਜਲੰਧਰ ਰੋਡ ਤੱਕ 136 ਲਾਈਟਾਂ ਲਗਾਉਣ ਦਾ ਦੁਕਾਨਦਾਰਾਂ ਦੀ ਮੌਜੂਦਗੀ ਦੇ ਵਿੱਚ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਚੇਅਰਮੈਨ ਯਸ਼ਪਾਲ ਚੌਹਾਨ, ਡਾਇਰੈਕਟਰ ਮਨਜੀਤ ਸਿੰਘ ਭੁੱਲਰ, ਚੇਅਰਮੈਨ ਮਾਨਿਕ ਮਹਿਤਾ, ਪ੍ਰਧਾਨ ਵਿਜੇ ਕੁਮਾਰ ਸੋਨੀ ਸਮੇਤ ਦੁਕਾਨਦਾਰ ਅਤੇ ਸ਼ਹਿਰ ਵਾਸੀ ਵੱਡੀ ਗਿਣਤੀ ਦੇ ਵਿੱਚ ਮੌਜੂਦ ਸਨ। ਉੱਥੇ ਹੀ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਵਿਧਾਇਕ ਸ਼ੈਰੀ ਕਲਸੀ ਨੇ ਦੱਸਿਆ ਕਿ ਜਲੰਧਰ ਰੋਡ ਤੇ ਦੁਕਾਨਦਾਰਾਂ ਦੇ ਵੱਲੋਂ ਲਾਈਟਾਂ ਨਾ ਲੱਗਣ ਕਰਕੇ ਉਹਨਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਨੇ ਧਿਆਨ ਦੇ ਵਿੱਚ ਇਹ ਮੁਸ਼ਕਲ ਲਿਆਂਦੀ, ਇਸ ਦਾ ਅੱਜ ਹੱਲ ਕਰ ਦਿੱਤਾ ਗਿਆ। ਉਹਨਾਂ ਦੱਸਿਆ ਕਿ ਹੁਣ ਰਾਤ ਵੇਲੇ ਅਤੇ ਸਵਖਤੇ ਲੋਕਾਂ ਨੂੰ ਲਾਈਟਾਂ ਲੱਗਣ ਨਾਲ ਆਵਾਜਾਈ ਦੌਰਾਨ ਮੁਸ਼ਕਲ ਤੋਂ ਨਿਜਾਤ ਮਿਲੇਗੀ। ਉਹਨਾਂ ਦੱਸਿਆ ਕਿ ਹੰਸਲੀ ਪੁਲ ਤੋਂ ਲੈ ਕੇ ਜਲੰਧਰ ਬਟਾਲਾ ਬਾਈਪਾਸ, ਜਿੱਥੇ ਨਵੇਂ ਗੇਟ ਦੀ ਉਸਾਰੀ ਚੱਲ ਰਹੀ ਹੈ, ਉੱਥੋਂ ਤੱਕ 136 ਲਾਈਟਾਂ ਲਗਾਈਆਂ ਜਾਣਗੀਆਂ। ਵਿਧਾਇਕ ਸ਼ੈਰੀ ਕਲਸੀ ਨੇ ਕਿਹਾ, ਇਸੇ ਤਰ੍ਹਾਂ ਗਾਂਧੀ ਚੌਂਕ ਤੋਂ ਲੈ ਕੇ ਅਗਰਸੈਨ ਚੌਂਕ, ਬਟਾਲਾ, ਸ਼੍ਰੀ ਅੰਮ੍ਰਿਤਸਰ ਸਾਹਿਬ ਬਾਈਪਾਸ ਤੱਕ ਅਤੇ ਗੁਰਦਾਸਪੁਰ ਰੋਡ ਤੇ ਵੀ ਜਲਦ ਲਾਈਟਾਂ ਲਗਾਉਣ ਦਾ ਕੰਮ ਸ਼ੁਰੂ ਕੀਤਾ ਜਾਵੇਗਾ।
ਅੱਜ ਤਕਰੀਬਨ 3400 ਮੀਟਰ ਦਾ ਜਿਹੜਾ ਉਦਘਾਟਨ ਕੀਤਾ ਜੀ ਲਾਈਟਾਂ ਦਾ, ਇਹ ਹੰਸਲੀ ਪੁਲ ਤੋਂ ਲੈ ਕੇ ਵੰਡਰ ਹੋਟਲ ਤੱਕ ਹੋ ਰਿਹਾ। ਤੇ ਜਿੱਦਾਂ ਉਦਘਾਟਨਾਂ ਦੀ ਲੜੀ ਚੱਲ ਰਹੀ ਆ, day by day, month by month ਉਦਘਾਟਨ ਹੋ ਰਹੇ ਨੇ। ਤੇ ਜਿੱਦਾਂ ਤਰਨ ਤਾਰਨ 'ਚ ਵੀ ਅਸੀਂ ਦੇਖਿਆ, ਜਿਹੜੇ ਬਾਈ ਇਲੈਕਸ਼ਨ ਹੋਏ ਨੇ, ਉਹ 'ਚ ਵੀ ਬੜੀ ਵੱਡੀ ਲੀਡ ਨਾਲ ਆਮ ਆਦਮੀ ਪਾਰਟੀ ਜਿੱਤੀ ਆ। ਤੇ ਸਾਨੂੰ ਪੂਰੀ ਉਮੀਦ ਨਹੀਂ, ਸਾਨੂੰ ਯਕੀਨ ਆ ਕਿ ਆਉਣ ਵਾਲੇ ਟਾਈਮ 'ਚ 2027 'ਚ ਵੀ ਅਸੀਂ ਇਹਨਾਂ ਨੂੰ ਪੰਜਾਬ ਦੇ ਵਿੱਚ ਦੇਖਾਂਗੇ।
ਤੇ ਲੱਕ ਜਿਹੜੀਆਂ ਨੇ ਦੋਵੇਂ ਐਮਐਲਏ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਸੁਧਾਰ ਦਿੱਤੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਕੋਈ ਚੌਂਕ, ਕੋਈ ਇਲਾਕਾ, ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਿਹੜਾ ਹਨੇਰੇ 'ਚ ਡੁੱਬਿਆ ਹੁੰਦਾ ਇਹਨਾਂ ਸ਼ਹਿਰ, ਅੱਜ ਰੋਸ਼ਨੀਆਂ ਦਾ ਇਹਨਾਂ ਉਦਘਾਟਨ ਕੀਤਾ। ਔਰ ਹਮੇਸ਼ਾ ਬਟਾਲਾ ਸ਼ਹਿਰ ਸਾਨੂੰ ਜਿਹੜੇ ਲੋਕ ਆਉਂਦੇ ਹੁੰਦੇ ਸੀ ਵੀ ਤੁਹਾਡਾ ਸ਼ਹਿਰ ਹਨੇਰੇ 'ਚ ਡੁੱਬਿਆ, ਕੋਈ ਵਿਕਾਸ ਨਹੀਂ, ਉਹੀ ਲੋਕ ਹੁਣ ਬਾਰ-ਬਾਰ ਆਉਂਦੇ ਵੀ ਚੌਂਕ ਵਿਖਾ ਕੇ ਲਿਆਓ। ਇੱਥੋਂ ਤੱਕ ਕਿ ਬੱਚੇ ਵੀ ਬੜੇ ਖੁਸ਼ ਹੁੰਦੇ ਆ ਜਦੋਂ ਇਹਨਾਂ ਚੌਂਕਾਂ 'ਚ ਜਾਂਦੇ ਆ। ਖੁੱਲ੍ਹੀਆਂ ਸੜਕਾਂ, ਖੁੱਲ੍ਹੇ ਬਾਜ਼ਾਰ ਹੋ ਗਏ ਆ ਔਰ ਲਾਈਟਾਂ ਦਾ, ਸਟਰੀਟ ਲਾਈਟਾਂ ਦਾ, ਸੜਕਾਂ ਦਾ ਜਿਹੜਾ ਕੰਮ ਕੀਤਾ ਆ ਅਮਨ ਸ਼ੇਰ ਸਿੰਘ ਸ਼ੈਰੀ ਨੇ, ਇੱਕ ਜਿਹੜਾ ਮੀਲ ਪੱਥਰ ਸ਼ਹਿਰ ਦੇ ਵਿੱਚ ਗੱਡ ਦਿੱਤਾ। ਹੁਣ ਇਹ ਨੇਤਾ ਨਹੀਂ, ਇੱਕ ਵਿਕਾਸ ਪੁਰਸ਼ ਵਜੋਂ ਜਿਹੜੇ ਆ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਹੁਣ ਤੁਸੀਂ ਦੇਖ ਸਕਦੇ ਹੋ ਕੋਈ ਦੁਕਾਨਦਾਰ ਇੱਥੇ, ਮੈਂ ਆਪਣੇ ਜਲੰਧਰ ਰੋਡ ਦੀ ਗੱਲ ਕਰ ਰਿਹਾ ਆ, ਬਾਟਾ ਤੋਂ ਲੈ ਕੇ ਐਂਡ ਤੱਕ ਸਾਰੇ ਦੁਕਾਨਦਾਰ ਆਪਣੇ ਕੰਮਕਾਰ ਛੱਡ ਕੇ ਆਏ। ਸਿਰਫ ਇਹ ਲਾਈਟਾਂ ਕਰਕੇ ਨਹੀਂ, ਉਹ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਹੋਣਾਂ ਨੇ ਵੀ ਐਡਾ ਵੱਡਾ ਉਪਰਾਲਾ ਕੀਤਾ ਆ, ਇੰਨਾ ਵਧੀਆ ਕੰਮ ਕਰ ਰਹੇ ਆ। ਉਹ ਸਮੁੱਚਾ ਸ਼ਹਿਰ ਵਾਸੀ ਜਿਹੜੇ ਆ, ਦਿਲ ਤੋਂ ਅਸੀਂ ਵੀ ਆਪਣੀ ਮਾਰਕੀਟ ਵੱਲੋਂ, ਆਪਣੇ ਸਾਥੀਆਂ ਵੱਲੋਂ, ਆਪਣੇ ਮੀਡੀਆ ਵੱਲੋਂ ਉਹਨਾਂ ਦਾ ਧੰਨਵਾਦ ਕਰਦੇ ਹਾਂ ਕਿ ਜਿਵੇਂ ਦਿਨ ਰਾਤ ਇਹ ਆਪਣੇ ਸ਼ਹਿਰ ਦੇ ਵਿਕਾਸ ਕਰ ਰਹੇ ਨੇ, ਉਸੇ ਤਰ੍ਹਾਂ ਕਰਦੇ ਰਹਿਣ। ਤੇ ਕੋਈ ਐਸਾ ਸਮਾਂ ਨਹੀਂ ਹੈਗਾ ਵੀ ਕੋਈ ਇਹਨਾਂ ਦਾ ਰਾਹ 'ਚ ਕੋਈ ਰੋੜਾ ਬਣ ਸਕਦਾ। ਔਰ ਇੰਨਾ ਵੱਡਾ ਇਹਨਾਂ ਲਕੀਰ ਖਿੱਚੀ ਆ ਕਿ ਦੂਜਿਆਂ ਦੀ ਹੁਣ ਲਕੀਰ ਕੋਈ ਨਜ਼ਰ ਨਹੀਂ ਆ ਰਹੀ।
ਹਮੇਸ਼ਾ ਲੋਕ ਉਹਨਾਂ ਨੂੰ ਜਿਤਾਉਂਦੇ ਨੇ ਜਿਹੜੇ ਲੋਕ ਕੰਮ ਕਰਦੇ ਨੇ ਔਰ ਇਹ ਆਪਣੇ ਕੰਮ ਦੇ ਆਧਾਰ ਤੇ ਅੱਗੇ ਵਧ ਰਹੇ ਨੇ। ਅਸੀਂ ਸਾਰੇ ਲੋਕ, ਸ਼ਾਸਤਰੀ ਨਗਰ ਹੋ ਗਿਆ, ਇਹ ਕਲੋਨੀਆਂ, ਸਮੁੱਚੇ ਲੋਕ ਜਿਹੜੇ ਨੇ ਸਾਰੇ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਮਨ ਸਿੰਘ ਸ਼ੈਰੀ ਦੇ ਕਲਸੀ ਦੇ ਪਿੱਛੇ ਚਟਾਨ ਦੀ ਤਰ੍ਹਾਂ ਖੜੇ।
ਕਿ ਤੁਸੀਂ ਇੱਕ ਦਾਅਵਾ ਕਰਦੇ ਰਹੇ ਹੋ ਕਿ ਸ਼ੈਰੀ ਕਲਸੀ ਦੇ ਰਾਜ 'ਚ ਕੰਮ ਆਉਣਗੇ, ਹੁਣ ਕੰਮ ਹੁੰਦੇ ਨਜ਼ਰ ਵੀ ਆ ਰਹੇ ਨੇ।
ਤੇ ਸ਼ੈਰੀ ਕਲਸੀ ਦੇ ਰਾਜ 'ਚ ਕੰਮ ਹੁੰਦੇ, ਹੋਰ ਕਿਹਦੇ ਰਾਜ 'ਚ ਹੁੰਦੇ ਆ?
ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਕਿਹਾ ਸ਼ੈਰੀ ਕਲਸੀ ਦੇ ਰਾਜ 'ਚ ਕੰਮ ਹੁੰਦੇ, ਹੋਰ ਕਿਹਦੇ ਰਾਜ 'ਚ ਹੁੰਦੇ?
ਹੋਰ ਕੀ ਕਹਿਣਾ ਚਾਹੁੰਦੇ ਹੋ ਆਉਣ ਵਾਲੇ?
ਮੈਂ ਤੇ ਭਾਜੀ ਕੋਲ ਕਹਿੰਦੇ ਬੇਟਾ, ਮੈਂ ਭਾਜੀ ਆ ਰੋਡ ਦੇ ਇੱਕ ਸੁਧਾਰੀ, ਕਹਿੰਦੇ ਬੰਡ ਕੀ ਕਰਨਾ? ਮੈਂ ਕਿਹਾ ਭਾਈ ਲਾਈਟਾਂ ਲਵਾ ਦਿਓ। ਕਹਿੰਦੇ ਇਹ ਕਿਹੜਾ ਕੰਮ ਆ? ਉਸ ਵੇਲੇ ਭਰਾ ਨੇ ਪੈਨ ਸਾਈਨ ਕੀਤਾ, ਲਾਈਟਾਂ ਲਾਉਣ ਲੱਗੇ। ਹੋਰ ਕੀ ਚਾਹੀਦਾ? ਇਹੋ ਜਿਹਾ ਐਮਐਲਏ ਚਾਹੀਦਾ।
ਸੋ ਬਟਾਲਾ ਦਾ ਇੱਕ ਗਾਂਧੀ ਚੌਂਕ ਜਿਹੜਾ ਬੜਾ ਹੀ ਜਿਹੜਾ ਕੰਜਸਟਡ ਏਰੀਆ ਸੀ,
ਉਹ ਭਾਜੀ ਬਹੁਤ ਵਧੀਆ ਭਾਜੀ, ਲੋਕਾਂ ਦੀ ਨਾ ਜੂਨ ਸੁਧਰ ਜਾਊਗੀ। ਉਹ ਚੌਂਕ 'ਚ ਲੋਕੀ ਜਾਣ ਲੱਗੇ ਡਰਦੇ ਆ। ਇਸ ਕਰਕੇ ਜੋ ਐਮਐਲਏ ਸ਼ੈਰੀ ਕਲਸੀ ਬਟਾਲੇ 'ਚ ਕਰਦਾ ਪਿਆ ਨਾ, ਹੋਰ ਕੋਈ ਨਹੀਂ ਕਰ ਸਕਦਾ।
ਉਹ ਚੌਂਕ ਖੁੱਲੇ ਨੂੰ ਲੈ ਕੇ ਕਿਤੇ ਵਿਰੋਧੀ ਰੋਟੀਆਂ ਵੀ ਸੇਕ ਰਹੇ ਆ।
ਉਹ ਯਾਰ ਵਿਰੋਧੀਆਂ ਦਾ ਕੰਮ ਆ ਬੋਲਣਾ, ਬੋਲਣ ਦਿਓ, ਆਪਣੀ ਸਿਹਤ ਤੇ ਕੋਈ ਅਸਰ ਨਹੀਂ ਹੈ। ਐਮਐਲਏ ਦਾ ਕੰਮ ਆ ਕੰਮ ਖਿੱਚਣਾ ਤੇ ਕੰਮ ਖਿੱਚੀ ਜਾਣ ਡਿਆ, ਕੰਮ ਖਿੱਚਣ ਕੰਮ ਚੱਲਣੇ ਆ, ਸਮਝੇ ਗੱਲ?
ਜਿਹੜੀ ਜਿਹੜੀ ਬੇਰੀ ਤੇ ਬੇਰ ਲੱਗਣੇ ਵੱਡੇ ਤੇ ਪੈਣੇ ਜੀ, ਕੋਈ ਗੱਲ ਹਾਂ।
ਬੋਲਣ ਨਾਲ ਕੋਈ ਫਰਕ ਨਹੀਂ ਪੈਣਾ। ਜੋ ਮੇਰੀ ਗੱਲ, ਜਿਹਨੇ ਕੰਮ ਕਰਨਾ ਉਹਦਾ ਤੇ ਵਿਰੋਧ ਕਰਨਾ ਹੀ ਕਰਨਾ। ਕੰਮ ਨੂੰ ਸਲਾਮ ਹੁੰਦਾ, ਇਹ ਸਲਾਮ ਇਹਨੂੰ ਆ। ਇਹ ਭਰਾ ਸਾਡਾ 2027 ਚ ਫੇਰ ਆਊਗਾ ਅਗੇਨ ਰਿਪੀਟ, ਲਿਖ ਲਓ ਮੇਰੇ ਕੋ, ਅੱਜ ਨੋਟ ਕਰ ਲਿਓ।
Sukhnam Singh, KRT News Network.